ਜਿਸ ਮਰਨੇ ਸੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਖਾਲਸਾ ਜੀ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸਟੇਜਾਂ ਤੇ ਬੋਲਦਾ, ਪਰ ਅੱਜ ਇੱਥੇ ਖਲੋਤਿਆਂ ਮੈਂ ਕਿੱਦਾਂ ਬੋਲਾਂਗਾ, ਮੈਨੂੰ ਸਮਝ ਨਹੀਂ ਆਉਂਦੀ। ਭਾਈ ਨਿੱਝਰ ਨੂੰ ਮੈਂ ਬਹੁਤੀ ਵਾਰੀ ਤਾਂ ਨਹੀਂ ਮਿਲਿਆ, ਮੈਨੂੰ ਤਿੰਨ ਕੁ ਵਾਰੀ ਉਹਨਾਂ ਦੇ ਦਰਸ਼ਨ ਹੋਏ। ਪਹਿਲੀ ਵਾਰੀ ਜਦੋਂ ਨਰਿੰਦਰ ਮੋਦੀ ਇੱਥੇ ਆਇਆ ਸੀ ਤੇ ਗਦਰੀ ਬਾਬਿਆਂ ਦੇ ਸੋ ਕਾਲਡ ਸੁਸਾਇਟੀ ਨੇ ਉਹਨੂੰ ਆਪਣੇ ਗੁਰਦੁਆਰੇ 'ਚ ਸੱਦਿਆ ਸੀ, ਤੇ ਉਹਦੇ ਬਾਅਦ ਭਾਈ ਗਿਆਨ ਸਿੰਘ ਗਿੱਲ ਬੈਠੇ ਆ, ਭਾਈ ਨਿੱਝਰ ਹੋਰੀ ਤੇ ਅਸੀਂ ਮੋਦੀ ਦੇ ਖਿਲਾਫ ਨਾਅਰੇ ਮਾਰਦੇ ਸੀ। ਤੇ ਮੈਨੂੰ ਉਹ ਨਗਰ ਕੀਰਤਨ ਯਾਦ ਆ ਦਸ਼ਮੇਸ਼ ਦਰਬਾਰ ਦਾ, ਜਿਹਦੇ 'ਚ ਮੈਂ ਬੋਲਿਆ ਸੀ। ਭਾਈ ਨਿੱਝਰ ਝਾੜੂ ਲੈ ਕੇ ਜਿੱਥੋਂ ਮਹਾਰਾਜ ਦਾ ਸਰੂਪ ਲੰਘਣਾ ਸੀ, ਉਸ ਰਾਹ ਦੀ ਸਫਾਈ ਕਰਦਾ ਸੀ। ਮੈਨੂੰ ਕਹਿੰਦੇ ਵੀ ਡਾਕਟਰ ਸਾਹਿਬ, ਤੁਸੀਂ ਫੇਰ ਵੀ ਆਉਣਾ, ਤੁਸੀਂ ਵੱਧ ਵੱਧ ਕੇ ਟੀਵੀ ਨੂੰ ਇੰਟਰਵਿਊ ਦੇ ਰਹੇ ਹੋ ਤੇ ਕੱਲ੍ਹ ਨੂੰ ਆਉਣ ਤੁਹਾਡੇ ਲਈ ਔਖਾ ਨਾ ਹੋਵੇ। ਮੈਂ ਕਿਹਾ ਅਸੀਂ ਇੱਕੋ ਹੀ ਰਾਹ ਤੇ ਟੁਰੇ ਹਾਂ, ਜਿਸ ਰਾਹ ਤੇ ਤੁਸੀਂ ਟੁਰੇ ਹੋ, ਅਸੀਂ ਤੁਹਾਡੇ ਨਾਲ ਹੀ ਖੜੇ ਹਾਂ। ਆਪਣੇ ਜੀਵਨ ਦੇ ਬਾਰੇ ਵੀ ਦੱਸਿਆ ਵੀ ਕਿਸ ਤਰ੍ਹਾਂ ਜਰਮਨੀ ਤੋਂ ਇੱਥੇ ਆਏ, ਆਪਣੇ ਪਿਤਾ ਜੀ ਦੇ ਸੁਭਾਅ ਬਾਰੇ ਵੀ ਦੱਸਿਆ, ਆਪਣੇ ਭਰਾ ਬਾਰੇ ਵੀ ਦੱਸਿਆ। ਦੂਸਰੀ ਵਾਰੀ ਉਹਨਾਂ ਦੇ ਦਰਸ਼ਨ ਉਦੋਂ ਹੋਏ ਜਦ ਮੈਂ ਕੁਝ ਸਾਲ ਪਹਿਲਾਂ ਇੱਥੇ ਆਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਤਿੰਨ ਤੁਕਾਂ ਮੈਂ UN ਦੇ Faith for Right Human Rights Charter ਜਮ੍ਹਾਂ ਕਰਾਈਆਂ ਸੀ, ਉਹਦੀ ਕਾਪੀ ਦੇਣ ਲਈ ਮੈਂ ਹਾਜ਼ਰ ਹੋਇਆ ਸੀ ਉਹਨਾਂ ਕੋਲ। ਥੱਲੇ ਲੰਗਰ ਹਾਲ 'ਚ ਹੀ ਉਹ ਕੰਮ ਕਰ ਰਹੇ ਸੀ। ਸੇਵਾ ਇਸ ਤਰੀਕੇ ਨਾਲ ਕਰਦੇ ਸੀ ਕਿ ਕੱਪੜੇ ਲਿਬੜੇ, ਸਧਾਰਨ ਬੰਦਾ ਥੱਲੇ ਖੜਾ ਸੀ। ਤੇ ਮੈਂ ਕਿਹਾ, ਸਿੰਘ ਸਾਹਿਬ, ਥੋੜਾ ਜਿਹਾ ਧਿਆਨ ਕਰਿਓ। ਕਹਿੰਦੇ, ਡਾਕਟਰ ਸਾਹਿਬ, ਮੇਰੇ ਤੇ ਮਨ ਦੀ ਅਵਸਥਾ ਹੀ ਹੈ, ਮੈਨੂੰ ਸ਼ਹੀਦੀ ਮਿਲੇ। ਸੋ ਭਾਈ ਨਿੱਝਰ, ਤੈਨੂੰ ਬਹੁਤ ਬਹੁਤ ਵਧਾਈਆਂ। ਗੁਰੂ ਸਾਹਿਬ ਨੇ ਤੇਰੀ ਅਰਦਾਸ ਨੂੰ ਮੰਨ ਲਿਆ। ਗੁਰੂ ਦਾ ਉਹ ਮਰ ਜੀਵੜਾ ਗੁਰੂ ਦੇ ਪੰਥ ਤੋਂ ਕੁਰਬਾਨ ਹੋ ਗਿਆ ਤੇ ਜੋ ਚਾਹੁੰਦਾ ਸੀ ਉਹ ਪਦਵੀ ਉਹਨੂੰ ਮਿਲ ਗਈ ਆ। ਉਹ ਤਾਂ ਪਦਵੀ ਪ੍ਰਾਪਤ ਕਰ ਗਿਆ, ਪਰ ਜੋ ਉਹਦੇ ਮਨ ਦੀ ਆਸ ਸੀ, ਉਹ ਸੀ ਖਾਲਿਸਤਾਨ। ਸ਼ਹੀਦਾਂ ਦਾ ਨਾਂ ਤਾਂ ਲੈਂਦੇ ਆ, ਪਰ ਜਿਹੜੇ ਸ਼ਹੀਦਾਂ ਦੀ ਮਨ ਦੀ ਆਸ ਸੀ ਕਿ ਉਹਦੇ ਨਾਲ ਖਲੋਤੇ ਆ ਅਸੀਂ। ਭਾਈ ਨਿੱਝਰ, ਅੱਜ ਤੇਰੇ ਨਾਲ ਵਾਅਦਾ ਕਰਨੇ ਆ ਕਿ ਗੰਗਾ ਤੋਂ ਵਾਹਗਾ ਤੱਕ ਖਾਲਿਸਤਾਨ ਬਣੇਗਾ ਔਰ ਖਾਲਿਸਤਾਨ ਦਾ ਝੰਡਾ ਝੂਲੇਗਾ। ਖਾਲਸਾ ਜੀ, ਸ਼ਹੀਦੀ ਬਹੁਤ ਵੱਡੀ ਪਦਵੀ ਹੈ। ਇਸ ਤੋਂ ਵੱਡੀ ਪਦਵੀ, ਇਸ ਤੋਂ ਵੱਡੀ ਗੁਰੂ ਸਾਹਿਬ ਕਿਸੇ ਨੂੰ ਹੋਰ ਕੁਝ ਦੇ ਨਹੀਂ ਸਕਦੇ। ਪਰ ਯਾਦ ਰੱਖੋ ਕਿ ਉਹੀ ਸੋਚ ਜਿਹੜੀ ਜੋਧਾ ਬਾਈ ਤੇ ਰਾਜਾ ਪਰਾਮਲ ਦੇ ਦੋਹਤੇ ਜਹਾਂਗੀਰ ਬਾਦਸ਼ਾਹ ਦੀ ਸੀ, ਉਹੀ ਸੋਚ ਨਰਿੰਦਰ ਮੋਦੀ ਦੀ ਵੀ ਆ।
ਜੋਧਾ ਬਾਈ ਦੇ ਪੁੱਤਰ ਜਹਾਂਗੀਰ ਨੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਕੀਤੀ ਤੇ ਉਸੇ ਹਿੰਦੂਤਵੀ ਮੋਦੀ ਦੀ ਸੋਚ ਨੇ ਸਾਡੇ ਭਾਈ ਨਿੱਝਰ ਦੀ ਸ਼ਹੀਦੀ ਕੀਤੀ ਆ। ਨਾ ਸਾਡੇ ਪੰਜਵੇਂ ਗੁਰੂ ਦਾ ਨਾਂ ਕੋਈ ਮਿਟਾ ਸਕਿਆ, ਨਾ ਸਾਡੇ ਭਾਈ ਨਿੱਝਰ ਦਾ ਨਾਂ ਕਦੇ ਇਤਿਹਾਸ 'ਚੋਂ ਮਿਟ ਸਕਦਾ। ਮੈਂ ਇੱਕ ਸਮਾਂ ਥੋੜ੍ਹਾ ਵਾ, ਮੈਂ ਤੇ ਬਹੁਤ ਧੰਨਵਾਦੀ ਹਾਂ ਵੀ ਮੈਨੂੰ ਮੌਕਾ ਦੇ ਦਿੱਤਾ ਬੋਲਣ ਦਾ। ਅਸੀਂ ਜ਼ਰੂਰ ਲਾਈਏ ਸਿਟੀਜ਼ਨ ਕੋਰਟ, ਸਾਨੂੰ ਦੁਨੀਆ ਦੇ ਸਾਹਮਣੇ ਰੱਖਣਾ ਚਾਹੀਦਾ ਵੀ ਕੀ ਹੋਇਆ, ਪਰ ਮੈਂ ਇਹ ਬੇਨਤੀ ਕਰਾਂ ਕਿ ਸਿਟੀਜ਼ਨ ਕੋਰਟ ਲਾਉਣ ਦੇ ਨਾਲ ਨਾਲ ਅਸੀਂ ਇਹ ਕੇਸ ICC 'ਚ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਲੈ ਕੇ ਜਾਵਾਂਗੇ ਔਰ ਪੂਰੀ ਦੁਨੀਆ ਨੂੰ ਦੱਸਾਂਗੇ ਕਿ ਸਾਡੇ ਨਾਲ ਕੀ ਹੋਇਆ। ਅਸੀਂ ਸਿਰਫ ਇਹ ਜਿਹੜੀ ਸਿੰਬੋਲਿਕ ਸਜ਼ਾਵਾਂ ਨੇ ਉਹ ਦੇਣੀਆਂ ਨਹੀਂ ਹੁਣ, ਅਸੀਂ ਇਹਨਾਂ ਸਾਰੇ ਕ੍ਰਾਈਮ ਕਰਨ ਵਾਲਿਆਂ ਨੂੰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਖਿੱਚਾਂਗੇ ਔਰ ਇੱਕ ਇੱਕ ਨੂੰ ਸਜ਼ਾ ਦੇਵਾਂਗੇ। ਔਰ ਜਿਸ ਤਰ੍ਹਾਂ ਅੱਜ ਇਸਰਾਈਲ ਦੇ ਪ੍ਰਾਈਮ ਮਿਨਿਸਟਰ ਨੂੰ ਵਾਰ ਕ੍ਰਿਮੀਨਲ ਡਿਕਲੇਅਰ ਕੀਤਾ, ਇਦਾਂ ਹੀ ਨਰਿੰਦਰ ਮੋਦੀ ਨੂੰ ਵੀ ਅਸੀਂ ਵਾਰ ਕ੍ਰਿਮੀਨਲ ਡਿਕਲੇਅਰ ਕਰਾਵਾਂਗੇ। ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੋਈ। ਟਰਾਂਸਨੈਸ਼ਨਲ ਰਿਪਰੈਸ਼ਨ ਕੀ ਹੈ? ਮੈਂ ਪਿਛਲੇ ਮਹੀਨੇ ਕਾਂਗਰਸ ਨੂੰ ਬਰੀਫ ਕੀਤਾ ਸੀ। ਜਦ ਕੋਈ ਸਰਕਾਰ ਕਿਸੇ ਹੋਰ ਧਰਤੀ ਦੇ ਉੱਤੇ ਇਦਾਂ ਦੇ ਕੰਮ ਕਰਵਾਏ, ਕਤਲ ਕਰਵਾਏ, ਅਗਵਾ ਕਰਵਾਏ, ਇਹ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਹੈ। ਪਰ ਬੱਚਿਓ, ਤੁਹਾਡੇ ਵਾਸਤੇ ਖਾਸ ਤੌਰ ਤੇ, ਕਿਉਂਕਿ ਜੋ ਸਾਰਾ ਕੁਝ ਕਹਿ ਕੇ ਗਏ, ਜੇ ਮੈਂ ਵੀ ਉਹ ਕਹਿਣਾ ਤਾਂ ਕੋਈ ਫਾਇਦਾ ਨਹੀਂ। ਟਰਾਂਸਨੈਸ਼ਨਲ ਰਿਪਰੈਸ਼ਨ ਦੀ ਅਸਾਂ ਨੂੰ ਡਿਫਾਈਨ ਕਰਾਇਆ। ਮੈਂ ਫਰੀਡਮ ਹਾਊਸ ਇੱਕ ਬਹੁਤ ਵੱਡੀ ਸੰਸਥਾ ਵਾ ਅਮਰੀਕਾ ਦੀ, ਜਿਹੜੀ ਉੱਥੇ ਕਾਨੂੰਨ ਸਾਜ਼ੀ ਚੱਲਦੀ, ਉਹ ਸਾਰੀ ਫਰੀਡਮ ਹਾਊਸ ਤੋਂ ਵੈਟ ਹੁੰਦੀ ਹੈ। ਮੈਂ ਹੁਣੇ ਹੀ ਉਹਨਾਂ ਦੇ ਐਕਸਪਰਟ ਬੋਰਡ ਤੇ ਇਸ ਸਾਲ ਦੇ ਸ਼ੁਰੂ ਵਿੱਚ ਜੁਆਇਨ ਕੀਤਾ। ਅਸਾਂ ਉੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਡਿਫਾਈਨ ਕਰਾਇਆ ਕਿ ਲੋਕਾਂ ਦੀ ਟਰੋਲਿੰਗ ਕਰਨਾ, ਉਹਨਾਂ ਦੀਆਂ ਜ਼ਮੀਨਾਂ ਖੋਹਣਾ, ਉਹਨਾਂ ਦੇ ਜਾਣ ਤੇ ਪਾਬੰਦੀ ਲਾਣਾ, ਗੁਰਧਾਮਾਂ ਨੂੰ ਵਿਜ਼ਿਟ ਨਾ ਕਰਨ ਦੇਣਾ, ਸਭ ਟਰਾਂਸਨੈਸ਼ਨਲ ਰਿਪਰੈਸ਼ਨ ਹੈ। ਇਹ ਭਾਈ ਨਿੱਝਰ ਦੀ ਦੇਣ ਹੈ, ਇਹ ਭਾਈ ਖੰਡੇ ਦੀ ਦੇਣ ਹੈ, ਇਹ ਭਾਈ ਪਰਮਜੀਤ ਸਿੰਘ ਪੰਜਵੜ ਦੀ ਦੇਣ ਹੈ ਕਿ ਜਿੱਥੇ ਕੱਲ੍ਹ ਨੂੰ ਰਸ਼ੀਆ ਤੇ ਚਾਈਨਾ ਦੇ ਬਾਰੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੁੰਦੀ ਸੀ, ਅੱਜ ਇੰਡੀਆ ਵੀ ਉਸੇ ਲਾਈਨ 'ਚ ਲੱਗ ਗਿਆ। ਇਹ ਸਾਦੀ ਜਿਹੀ ਗੱਲ ਨਹੀਂ। ਕਦੇ ਅਮਰੀਕਾ 'ਚ, Canada 'ਚ ਸਾਡੇ ਸੰਘਰਸ਼ ਦੀ ਗੱਲ ਕਰਨੀ ਬੜੀ ਔਖੀ ਸੀ। ਸਿਰਫ ਪਿਛਲੇ ਵੀਕ ਹੀ ਕੈਲੀਫੋਰਨੀਆ ਦੇ ਕਾਂਗਰਸਮੈਨ ਐਡਮ ਨੇ ਅਮੈਂਡਮੈਂਟ ਜਮ੍ਹਾਂ ਕਰਾਈ ਹੈ US parliament 'ਚ ਕਿ ਜਿਹੜਾ ਬੰਦਾ ਵੀ ਇਹਨਾਂ 'ਚ ਕੋਈ ਐਕਟ ਕਰੇ, ਉਹਨੂੰ ਘੱਟ ਤੋਂ ਘੱਟ 10 ਸਾਲ ਸਜ਼ਾ ਦਿੱਤੀ ਜਾਏ। ਅਸਾਂ ਇਹਨਾਂ ਸ਼ਹੀਦੀਆਂ ਨੂੰ ਕਿਸੇ ਪਾਸੇ ਲਾਣਾ। ਸਾਡੇ ਲੀਡਰ ਇੱਥੇ ਆ ਕੇ ਕੌਮ ਕੋਲੋਂ ਤੇ ਵਾਅਦਾ ਲੈਂਦੇ ਨੇ ਕਿ ਤੁਸੀਂ ਵਾਅਦਾ ਕਰੋ। ਅੱਜ ਲੀਡਰ ਸਾਹਿਬਾਨ ਸਾਡੇ ਸਾਹਮਣੇ ਬੈਠੇ ਨੇ। ਰੈਫਰੈਂਡਮ ਸਾਡਾ ਰੈਫਰੈਂਡਮ ਹੈ, ਖਾਲਿਸਤਾਨ ਰੈਫਰੈਂਡਮ ਪੂਰੀ ਕੌਮ ਦੀ ਮੰਗ ਹੈ, ਅਸੀਂ ਉਹਦੇ ਨਾਲ ਸਾਰੇ ਖਲੋਤੇ ਹਾਂ। ਪੰਨੂ ਸਾਹਿਬ, ਮੈਂ ਪਹਿਲਾਂ ਵੀ ਤੁਹਾਨੂੰ ਹਮੇਸ਼ਾ ਕਹਿਣਾ, ਅੱਜ ਤੁਸੀਂ ਵਾਅਦਾ ਕਰਕੇ ਜਾਓ ਕਿ ਇਹ ਸਾਨੂੰ ਕਿਸੇ ਪਾਸੇ ਲਾਓਗੇ, ਕਿਉਂਕਿ ਅੱਜ ਤੱਕ ਜਦ ਵੀ ਪੰਥ ਨੇ ਹਾਂ ਦਾ ਨਾਅਰਾ ਮਾਰਿਆ, ਭਾਵੇਂ ਉਹ ਗੁਰਬਖਸ਼ ਸਿੰਘ ਖਾਲਸਾ ਹੋਵੇ, ਭਾਵੇਂ ਉਹ ਬਾਪੂ ਸੂਰਤ ਸਿੰਘ ਹੋਵੇ, ਭਾਵੇਂ ਉਹ ਉਹਦੇ ਬਾਅਦ ਹੋਣ ਵਾਲਾ ਸਰਬੱਤ ਖਾਲਸਾ ਹੋਵੇ, ਕੌਮ ਤਾਂ ਹਮੇਸ਼ਾ ਸਭ ਕੁਝ ਦੇਣ ਨੂੰ ਤਿਆਰ ਹੁੰਦੀ ਹੈ। ਕੌਮ ਤੇ ਹਰ ਲੀਡਰ ਦੇ ਨਾਲ ਖਲੋਂਦੀ ਹੈ, ਬਾਅਦ 'ਚ ਲੀਡਰਸ਼ਿਪ ਹੀ ਕਿਸੇ ਪਾਸੇ ਨਹੀਂ ਲਾਂਦੀ। ਪਰ ਇੱਕ ਗੱਲ ਯਾਦ ਰੱਖਿਓ, ਹੁਣ ਉਹ ਸਮਾਂ ਆ ਗਿਆ ਕਿ ਖਾਲਿਸਤਾਨ ਦੇ ਇਲਾਵਾ ਕੋਈ ਹੱਲ ਨਹੀਂ। ਸਾਡੀ ਪਹਿਲਾਂ ਜੈਨੋਸਾਈਡ ਹੋਈ, ਉਹਦੇ ਨਾਲ Sikh ਨਹੀਂ ਮੁੱਕੇ, ਪਰ ਹੁਣ ਜਿਹੜੀ ਤੁਹਾਡੀ ਉੱਥੇ ਜੀਨੋਸਾਈਡ, ਇੱਕ ਤੇ ਹੈ ਨਾ ਜੈਨੋਸਾਈਡ, ਇੱਕ ਹੈ ਜੀਨਸ ਪਾਇਰੇਸੀ। ਇਹ ਜੈਨੋਸਾਈਡ ਤੋਂ ਵੱਡੀ ਸ਼ੈ ਆ ਵੀ ਕੌਮ ਦਾ DNA change ਕਰ ਦਿਓ। ਅੱਜ Punjab ਦੇ ਵਿੱਚ ਜੀਨ ਪਾਇਰੇਸੀ ਚੱਲ ਰਹੀ ਹੈ ਤੇ ਥੋੜੀ ਰਿਸਰਚ ਕਰਕੇ ਦੇਖੋ, ਮੈਂ ਕਿਉਂਕਿ ਟਾਈਮ ਬਹੁਤ ਥੋੜਾ ਵਾ। ਜਿਸ ਤਰ੍ਹਾਂ ਉੱਥੇ Punjab ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਆ, ਬਾਹਰੋਂ ਹੋਰ ਕੌਮਾਂ ਨੂੰ ਲਿਆ ਕੇ ਵਸਾਇਆ ਜਾ ਰਿਹਾ ਵਾ, ਉਹਨਾਂ ਸਾਡੇ ਨਾਲ ਰਹਿਣਾ ਵਾ ਤੇ ਸਾਡੇ ਜੀਨਸ ਹੀ ਬਦਲ ਜਾਣੇ ਆ। ਅੱਜ ਕੋਈ ਹਰੀ ਸਿੰਘ ਨਲਵਾ ਨਹੀਂ, ਅੱਜ ਕੋਈ ਮਹਾਰਾਜਾ ਰਣਜੀਤ ਸਿੰਘ ਨਹੀਂ ਸਾਡੀਆਂ ਲਾਈਨਾਂ 'ਚ। ਅੱਜ ਸਾਡੇ ਜਿਹੜੇ ਲੀਡਰ ਆ, ਉਹ ਨੱਚਣ ਗਾਉਣ ਵਾਲੇ ਜੋਕਰ ਆ, ਜਿਹੜੇ Punjab ਦੀ ਪਦਵੀ ਲਈ ਬੈਠੇ ਆ। ਤੇ ਅੱਜ ਕੋਈ ਕਰਤਾਰ ਸਿੰਘ ਸਰਾਭਾ ਨਹੀਂ ਜਿਹੜਾ ਇੱਥੋਂ ਗਿਆ ਸੀ। ਅੱਜ ਕੱਲ੍ਹ ਦੀ ਨੌਜਵਾਨ ਯੂਥ, ਕਰਤਾਰ ਸਿੰਘ ਸਰਾਭੇ ਨੂੰ ਯਾਦ ਕਰੋ, ਨੱਚ ਗਾ ਕੇ ਟਿਕਟੌਕ ਬਣਾਉਣਾ ਬੰਦ ਕਰੋ ਤੇ ਆਪਣੇ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਆਪਣੇ ਕੌਮੀ ਕਾਰ ਖਾਲਿਸਤਾਨ ਦੀ ਮੰਗ ਕਰੋ। ਇੰਨੀਆਂ ਹੀ ਅਰਜ਼ਾਂ ਸਨ, ਇਹੀ ਇਸ ਵਾਸਤੇ ਬੋਲਦਿਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।